ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ, ਆਪਣਾ ਮੋਬਾਈਲ ਨੰਬਰ ਨੋਟ ਕਰੋ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ। ਅੱਜ ਦੀ ਵੀਡੀਓ ਪਿੰਡ ਖਾਈ ਜੀ, ਇੱਕ ਤੁਹਾਨੂੰ ਗਿਰ ਨਸਲ ਦੀ ਵੈੜ ਦਿਖਾਵਾਂਗੇ। ਕਦੋਂ ਸੂਈ ਆ ਬਾਈ ਜੀ ਤੋਂ ਪੁੱਛਾਂਗੇ, ਕਿਹੜਾ ਸੂਆ, ਮਗਰ ਕੀ ਆ, ਕਿੰਨਾ ਦੁੱਧ ਬਾਅਦ ਕੱਢੂਗੀ, ਸਾਰਾ ਕੁਝ ਪੁੱਛ ਕੇ ਦੱਸਾਂ। ਜੇਰ ਕੰਪਲੀਟ ਆ ਪਈ ਹੈ ਜੀ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਠਾਕ ਹੋ ਜੀ?
ਹਾਂਜੀ ਹਾਂਜੀ, ਠੀਕ ਹੈ ਜੀ।
ਪਹਿਲਾਂ ਤਾਂ ਨੰਬਰ ਬੋਲੋ ਜੀ।
ਚੁਰਾਸੀ ਦੋ ਉਨਾਸੀ ਇਕਾਹਠ ਪੰਜ ਦਸ ਜੀ।
ਚੁਰਾਸੀ ਦੋ ਉਨਾਸੀ ਇਕਾਹਠ ਪੰਜ ਸੌ ਦਸ।
ਦਸ, ਹਾਂਜੀ।
ਪਿੰਡ ਜੀ?
ਪਿੰਡ ਖਾਈ, ਤਹਿਸੀਲ ਨਿਹਾਲ ਸਿੰਘ ਵਾਲਾ, ਜ਼ਿਲ੍ਹਾ ਮੋਗਾ ਜੀ।
ਹੂੰ ਤੇ ਨੇੜੇ ਆਪਣੇ ਕਿਹੜੇ ਪਿੰਡ ਆ ਗਏ?
ਦੀਨਾ ਸਾਹਿਬ ਦਾ ਰੌਂਤਾ ਪੱਤੋ ਜੀ।
ਤੇ ਇਧਰੋਂ ਆ ਗਈ ਓਕੇ, ਇਹਨਾਂ ਪਿੰਡਾਂ ਦੇ ਵਿਚਾਲੇ ਆ ਗਿਆ।
ਹਾਂਜੀ, ਵਿਚਾਲੇ ਆ ਜੀ ਆਪਣਾ।
ਓਕੇ ਜੀ, ਜ਼ਿਲ੍ਹਾ ਆਪਣਾ ਆ ਗਿਆ ਮੋਗਾ।
ਹਾਂਜੀ, ਮੋਗਾ ਜੀ।
ਤੇ ਬਾਈ ਜੀ ਜਿਹੜੀ ਆਪਾਂ ਗਿਰ ਨਸਲ ਦੀ ਪਿਓਰ ਗਿਰ ਆ ਗਈ, ਤੇ ਕਦੋਂ ਸੂਈ ਆ ਇਹ?
ਇਹ ਸੁਬਾਹ ਸੂਈ ਹੈ ਜੀ ਗਿਆਰਾਂ ਕੁ ਵਜੇ, ਜੇਰ ਪੈ ਗਈ, ਮਗਰ ਬੱਸੀ ਹੈ ਜੀ।
ਜੇਰ ਆ ਪਈ ਕੰਪਲੀਟ ਨਾ। ਓਕੇ ਜੀ। ਤੇ ਬੌਲਾ ਕੱਢਿਆ ਕੁਛ?
ਹਾਂਜੀ, ਪੰਜ ਛੇ ਕਿਲੋ ਬੋਲਾ ਕੱਢਿਆ।
ਤੇ ਕਿੰਨੀ ਕੁ ਦੁੱਧ ਦੀ ਆਪਾਂ ਉਮੀਦ, ਪਹਿਲੀ ਵਾਰ ਇਹਨੇ ਕਿੰਨਾ ਕੱਢਿਆ, ਐਤਕੀ ਕਿੰਨੀ ਕੁ ਉਮੀਦ ਲਾ?
ਪਹਿਲਾ ਚੌਦਾਂ ਸੀਗਾ ਜੀ, ਚੌਦਾਂ ਪੰਦਰਾਂ।
ਹੂੰ
ਹੁਣ ਆਪਾਂ ਤਾਂ ਚਲੋ ਬਾਹਲਾ ਕਹਿੰਦੇ ਨੇ ਵੀ ਸੋਲਾਂ ਸਤਾਰਾਂ ਕਿਲੋ ਆਰਾਮ ਨਾਲ, ਅਠਾਰਾਂ।
ਤੇ ਬਾਕੀ ਦਾ ਫੈਟ ਪੰਜ ਤੋਂ ਪਲੱਸ ਵਾਲਾ ਹਨਾ,
ਪੰਜ ਤੋਂ ਨਹੀਂ, ਛੇ ਤੋਂ ਪਲੱਸ ਵਾਲੀ ਜੀ।
ਛੇ ਤੋਂ ਪਲੱਸ। ਓਕੇ ਜੀ, ਖੋਲੋ ਜੀ, ਤੋਰਾ ਕਰਾ ਕੇ ਚੈੱਕ, ਤੋਰਾ ਤਾਰਾ ਤੁਹਾਨੂੰ ਕਰਾ ਦਿਆਂ ਚੈੱਕ।
ਹਾਂਜੀ ਹਾਂਜੀ।
ਇੱਕ ਤੁਸੀਂ ਮੱਝ ਹੀ ਲੈ ਕੇ ਜਾਓਗੇ, ਠੀਕ ਹੈ ਜੀ। ਤੇ ਜਰੂਰ ਮਗਰ ਵੀ ਕੇਰਾ ਪਿਓਰ ਹਨਾ, ਉਵੇਂ ਕ੍ਰਾਸ ਕਰੂਸ ਨਹੀਂ ਹੈਗੀ, ਠੀਕ ਹੈ ਜੀ।
ਮਗਰ ਵੀ ਬੱਸੀ ਹੈ ਜੀ ਪਿਓਰ। ਹਾਂਜੀ, ਨਹੀਂ ਕ੍ਰਾਸ ਨਹੀਂ ਜੀ, ਫੁੱਲ ਗਹਿਰਾ ਜੀ।
ਪਿਓਰ ਗਿਰ ਨਸਲ ਦੀ ਵੱਛੀ ਹੈ ਜੀ ਮਗਰ, ਤੇ ਕੁਆਲਿਟੀ ਚੰਗੀ ਹੈ ਗਿਰ ਦੀ, ਕੁਆਲਿਟੀ ਖਰ ਚੰਗੀ ਮੰਗ ਹੈ ਜੀ ਗਿਰ ਦੀ।
ਹਾਂਜੀ,
ਆਹ ਦੇਖੋ ਜੀ, ਜੇ ਆਪਾਂ ਗੱਲ ਕਰ ਲਈਏ ਪਿਓਰ ਹੈ ਜੀ। ਲੈ ਚਲੋ ਐ ਲੈ ਚਲੋ, ਕੋਈ ਗੱਲ ਨਹੀਂ। ਥਣ ਲੇਵੇ ਦੀ ਸਾਫ ਆ ਤੇ ਸੂਆ ਰਹੀ ਨਾਲ ਦੂਜਾ ਜੀ। ਲੈ ਚਲੋ ਜੀ, ਲੈ ਚਲੋ, ਲੈ ਚਲੋ। ਆਹ ਦੇਖੋ ਸਾਈਜ਼ ਹੱਥੀ ਚਵਾਈ ਵਾਲੇ ਥਣਾਂ ਦੇ ਆ, ਠੀਕ ਹੈ ਜੀ। ਜ਼ਿਆਦਾ ਜਾਣਕਾਰੀ ਤੁਸੀਂ ਬਾਈ ਤੋਂ ਲਓਗੇ ਫੋਨ ਕਰਕੇ।
ਇੱਧਰ।
ਆ ਜਾਓ ਜੀ, ਲੈ ਚਲੋ ਇੱਧਰ ਦੀ ਲੈ ਚਲੋ। ਆ ਦੇਖੋ ਹੱਥੀ ਚਵਾਈ ਵਾਲੇ ਥਣ ਤੇ ਮਗਰ ਪਲੱਸ ਪੁਆਇੰਟ ਬੱਚੀ ਵੀ ਚੰਗੀ ਹੈ ਨਾ ਬਾਈ।
ਹਾਂਜੀ, ਪਿਓਰ ਬੱਸੀ ਹੈ ਜੀ ਗਹਿਰਾ।
ਥਣ ਲੇਵਾ ਨੇੜੇ ਤੋਂ ਕਰਾਵਾਂ ਚੈੱਕ। ਤੇ ਧਾਰਾ ਮਾਰਦੇ ਆ ਫਿਰ ਬਾਈ, ਸੀਲ ਸਾਊ ਆ।
ਹਾਂਜੀ ਹਾਂ, ਜਮਾ ਸੁੱਧੀ ਹੈ ਜੀ।
ਓਕੇ ਜੀ, ਚਲੋ ਜੀ ਮਾਰੋ ਧਾਰਾਂ ਜੀ।
ਹਾਂਜੀ, ਬੱਚਾ ਲਾ ਦੇ।
ਆਹ ਦੇਖੋ ਵੀਰੋ, ਬੱਚਾ ਤਾਂ ਫਿਰ ਰਜਾ ਕੇ ਬੰਨਿਆ ਲੱਗਦਾ ਜੀ ਪੂਰਾ ਹਨਾ।
ਹਾਂਜੀ, ਬੱਚਾ ਇਹਨੂੰ ਪਿਆਤਾ ਫੁੱਲ ਬੱਸੀ ਨੂੰ,
ਹੂੰ ਘਰ ਦੇ ਮੂਹਰੇ ਫਿਰ ਮਾਰ ਦੇ ਦੋ ਦੋ ਧਾਰਾਂ, ਬਾਕੀ ਦਾ ਆਪਦੀ ਤਸੱਲੀ ਕਰਕੇ ਲੈ ਜਾਓ।
ਧਾਰਾ ਮਾਰ ਦੇ। ਨਹੀਂ, ਬੱਸੀ ਰਹਿਣ ਦੇ।
ਆਹ ਦੇਖੋ ਜੀ, ਬਾਕੀ ਦੀ ਗੱਲ ਉਹ ਵੀ ਨਹੀਂ ਗੱਲ ਹੈਗੀ ਹੈ ਨਾ ਵੀ ਕੋਈ ਹਿੱਲੀ ਜਾਵੇ ਜਾਂ ਕੜਾ ਮਾਰੀ।
ਆਹ ਦੇਖੋ ਜੀ। ਹਾਂ, ਲੱਤ ਸਾੜ ਵਾਲ ਨਾ ਜੀ, ਨਿਆਣਾ ਵੀ ਲਾ ਲੈਂਦੀ ਆ, ਚਾਹੇ ਪਾਓ ਚਾਹੇ ਨਾ ਪਾਓ।
ਹੂੰ ਉਹ ਅਗਲੇ ਦੀ ਮਰਜ਼ੀ।
ਹਾਂਜੀ, ਉਹ ਮਰ ਧਾਰ ਬਾਹਲੀ ਪੋਲੀ।
ਹੂੰ ਓਕੇ ਵੀਰੇ, ਚੰਗਾ ਬੋਲਾ ਜੀ।
ਹਾਂਜੀ ਹਾਂ ਹਾਂਜੀ
ਤੇ ਮਗਰ ਵੀ ਵੱਛੀ ਆ ਗਈ। ਦੁੱਧ ਬਾਈ ਕਹਿੰਦਾ ਸੋਲਾਂ ਤੋਂ ਸਤਾਰਾਂ ਕਿਲੋ ਇਹਨੇ ਕੱਢ ਦੇਣਾ ਹਨਾ।
ਹਾਂਜੀ।
ਕਿੰਨੇ ਪੈਸੇ ਬਾਈ ਇਹਦੇ?
ਫੋਨ ਤੇ ਹੀ ਕਰਾਂਗੇ ਜੀ।
ਮਾਨਤਾਨ ਹੋ ਜਾਊਗਾ?
ਉਹ ਫੁੱਲ ਜੀ, ਜਮਾ ਜਾਇਜ਼ ਮੁੱਲ ਕਰਾਂਗੇ ਜੀ।
ਚੰਗਾ ਮਾਨਤਾਨ ਕਰਕੇ ਚੱਲੋਗੇ ਜੇ ਕੋਈ। ਹੂੰ
ਦੁੱਧ ਦੇ ਹਿਸਾਬ ਨਾਲ ਜਿਹੇ ਜੀ ਮੱਝ ਲੈ ਲਈ, ਜਿਹੇ ਜੀ ਗਾਂ ਲੈ ਲਈ।
ਜਿਹੋ ਜੀ ਗਾਂ ਲੈ ਲਈ।
ਹਾਂਜੀ।
ਮੁੱਲ ਇਹਦਾ ਹੋਊਗਾ ਫੋਨ ਤੇ ਜੀ ਹੋਊਗਾ। ਬਾਈ ਕਹਿੰਦਾ ਜਮਾ ਜਾਇਜ਼। ਥਣ ਤੁਹਾਨੂੰ ਫੇਰ ਨੇੜੇ ਤੋਂ ਚੈੱਕ ਕਰਾ ਦਈਏ।
ਹਾਂ,
ਆਹ ਦੇਖੋ ਜੀ, ਚਾਰੇ ਥਣ ਨਿਕਲਵੇਂ ਪੂਰੇ ਗੈਪ ਤੇ। ਬਾਕੀ ਦਾ ਕਰਮ ਵਾਲੀ ਕਹਿੰਦੀ ਕੁਛ ਨਹੀਂ ਜਮਾ।
ਬਾਕੀ ਬੋਲਾ ਕੱਢਤਾ ਜੀ ਅਸੀਂ, ਜੇਰ ਪੈ ਗਈ ਸੀ ਬਾਰਾਂ ਕੁ ਵਜੇ ਤੇ।
ਹੂੰ ਬੋਲਾ। ਤੇ ਬਾਕੀ ਦਾ ਬੱਚੀ ਵੀ ਗਿਰ ਨਸਲ ਦੀ ਪਿਓਰ ਆ।
ਹਾਂਜੀ ਹਾਂਜੀ।
ਤੇ ਨੰਬਰ ਫੇਰ ਬੋਲ ਦਿਓ ਜੀ।
ਚੁਰਾਸੀ ਦੋ ਉਨਾਸੀ ਇਕਾਹਠ ਪੰਜ ਸੌ ਦਸ।
ਇਕਾਹਠ ਪੰਜ ਸੌ ਦਸ। ਪਿੰਡ ਖਾਈ ਤੋਂ ਵੀਡੀਓ ਕਵਰ ਕਰਕੇ ਦਿੱਤੀ ਹੈ ਜੀ। ਜੇ ਰਾਹ ਪਈ ਹੈ ਕੰਪਲੀਟ। ਬਾਕੀ ਸਾਰੇ ਵੀਰਾਂ ਦੇ ਐਂਡ ਤਾਈਂ ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਧੰਨਵਾਦ ਜੀ। ਜਲਦ ਮਿਲਦੇ ਹਾਂ ਕਿ ਨਵੀਂ ਵੀਡੀਓ ਦੇ ਨਾਲ।